ਕਿੱਧਰ ਚੱਲ ਪਏ ਤਿਆਰ ਹੋ ਕੇ?
ਉਹ ਇੱਧਰ ਆ, ਮੇਰੀ ਗੱਲ ਸੁਣ।
ਹਾਂ।
ਉਹ ਮੈਂ ਜਰਾ ਕਹਿੰਦਾ ਚੱਲਿਆ ਬੈਂਕ।
ਅੱਛਾ।
ਫੋਨ ਤੇ ਫੋਨ ਕਰੀ ਜਾਂਦੇ ਆ, ਜੇ ਇੱਥੇ ਆ ਕੇ ਨੂੰਹ ਪੁੱਤ ਨੂੰ ਪਤਾ ਲੱਗੂਗਾ, ਆਂਢ ਗੁਆਂਢ ਨੂੰ ਪਤਾ ਲੱਗ, ਜਲੂਸ ਨਿਕਲੂਗਾ। ਮੈਂ ਨੱਪ ਘੁੱਟ ਕਰ ਆਵਾਂ, ਕੋਈ ਬਹਾਨਾ ਬੁਨਾ ਲਾਵਾਂ ਉਹਨਾਂ ਨੂੰ।
ਨਹੀਂ ਨਹੀਂ, ਜਾਓ ਫਿਰ ਜਾਓ।
ਹੈਂ?
ਲੇਟ ਨਾ ਹੋ ਜਿਓ।
ਕੋਈ ਦਸਾਂ ਵੀਹਾਂ ਦਿਨਾਂ ਦਾ ਟਾਈਮ ਲੈ ਆਉਣਾ ਉਹਨਾਂ ਕੋਲੋਂ।
ਉਹਨਾਂ ਨੂੰ ਕਿਉਂ ਮਹੀਨਾ ਕਾ ਕੱਢ ਲੈਣ ਹੁਣ ਹੈਂ।
ਠੀਕ ਆ ਕਿ ਨਹੀਂ?
ਦੇਖੋ ਫਸਲ ਦੇ ਤੇ ਪੈਸੇ ਆ ਲੈਣ ਦੋ।
ਆਹ ਫਿਰ ਕੋਈ ਨਾ ਕੋਈ ਕਰਾਂਗੇ ਵਾਧਾ ਘਾਟਾ ਕਰਕੇ।
ਆਹੋ।
ਮੈਂ ਤਾਂ ਬਥੇਰਾ ਚਾਰਾ ਕਰਨ ਡਿਆ ਵੀ ਚੱਲ ਗੱਲ ਨੱਪੀ ਰਹੇ, ਘਰ 'ਚ ਨਾ ਕਿਸੇ ਨੂੰ ਪਤਾ ਲੱਗੇ। ਜੇ ਪੁੱਛਣਗੇ ਨਾ ਤੇ ਆਖੀ ਜਰਾ ਕਿ ਸ਼ਹਿਰ ਤੱਕ ਗਿਆ ਕੰਮ ਹੀ ਥੋੜਾ ਜਿਹਾ।
ਨਹੀਂ, ਮੈਂ ਕਹੂੰਗੀ ਹਰਚੋਵਾਲ ਤੱਕ ਗਏ।
ਆਹੋ, ਆਉਂਦਾ ਮੈਂ ਹੋ ਗਿਆ।
ਜਾਓ ਜਾਓ।
ਹੈ ਡੈਡੀ ਕਿੱਥੇ ਚਲ ਗਏ ਤਿਆਰ ਹੋ ਕੇ? ਸ਼ਾਇਦ ਕੋਈ ਕੰਮ ਕੁਮ ਹੋਣਾ।
ਚੱਲ ਹੁਣ ਬੈਂਕ ਵਾਲਿਆਂ ਕੋ ਜਾਣਗੇ ਤੇ ਕਿਤੇ ਸਾਡੀ ਰਹਿ ਰੱਖ ਲੈਣ, ਮੰਨ ਜਾਣ, ਕੱਢ ਲੈਣ ਮਹੀਨਾ ਖੰਡ, ਫਸਲ ਦੇ ਆਉਣਗੇ ਤੇ ਦਿੱਤੇ ਹੀ ਜਾਣੇ ਆ, ਅਸੀਂ ਉੱਥੇ ਕੀ ਕਰਨੇ ਆ ਰੱਖ ਕੇ। ਚੱਲ ਅੱਛਾ, ਅੱਗੇ ਰੱਬ ਦਾਤਾ ਹੁਣ।
ਇਹ ਕਿਹਦਾ ਫੋਨ ਆਉਣ ਡਿਆ ਜੀ? ਫੋਨ ਤੇ ਡੈਡੀ ਦਾ ਤੇ ਬੈਂਕ ਚੋਂ ਫੋਨ। ਚੁੱਕਾਂ ਭਲਾ ਕੀ ਜਾਂਦੇ ਨੇ। ਹੈਲੋ, ਸਤਿ ਸ਼੍ਰੀ ਅਕਾਲ। ਹਾਂਜੀ, ਮਨਵੀਰ ਸਿੰਘ ਦੇ ਘਰੋਂ ਬੋਲਣ ਡੇ? ਮੈਂ ਉਹਨਾਂ ਦਾ ਬੇਟਾ। ਕਰ ਕਰਜ਼ਾ? ਨਹੀਂ, ਅਸੀਂ ਤੇ ਨਹੀਂ। ਡੈਡੀ ਘਰੇ ਹੈ ਨਹੀਂ, ਫਿਰ ਮੈਂ ਕਰਾਵਾਂਗਾ ਤੁਹਾਡੀ ਗੱਲ ਆਉਂਦੇ ਆ ਤੇ। ਚਲੋ ਠੀਕ ਆ। ਇਹ ਹੈ ਇੰਨਾ ਕਰਜ਼ਾ? ਪੁੱਛਾਂ ਭਲਾ ਮੰਮੀ ਨੂੰ ਵੀ ਇਹ ਕੀ ਚੱਕਰ ਹੈ।
ਚੱਲ ਕੰਮ ਕਰ ਕਰਕੇ ਘੜੀ ਗਰਮਾਨ ਕਰਨੇ ਆ। ਜੇ ਇਹਦੇ ਡੈਡੀ ਨੂੰ ਆਖੀਦਾ ਨਾ ਕੋਈ ਕੰਮ ਵਾਲੀ ਦਾ ਪਤਾ ਕਰਦੇ, ਨਹੀਂ ਚੱਲੀ ਜਾਂਦਾ ਟਾਈਮ, ਲੰਘੀ ਜਾਂਦਾ ਟਾਈਮ। ਇਹਨਾਂ ਨੂੰ ਕੀ ਪਤਾ ਈ ਕਿੰਨੇ ਟ- ਆ ਜਾ ਪੁੱਤ, ਮੈਂ ਇੱਧਰ ਹੀ ਓ।
ਮੰਮੀ ਕਿੱਥੇ ਆ?
ਆ ਜਾ ਮੇਰਾ ਪੁੱਤ।
ਮੰਮੀ।
ਹਾਂ ਪੁੱਤ।
ਡੈਡੀ ਕਿੱਥੇ ਨੇ? ਮੋਟਰਸਾਈਕਲ ਤੇ ਮੈਂ ਜਾਂਦੇ ਵੇਖੇ ਸੀ।
ਪੁੱਤ ਉਹ ਅੱਡੇ ਤੱਕ ਚਲ ਗਏ ਹੋਣੇ।
ਤੇ ਮੰਮੀ, ਬੈਂਕ 'ਚੋਂ ਫੋਨ ਆਇਆ ਜੇ।
ਬੈਂਕ ਚੋਂ?
ਆਹੋ।
ਕੀ ਆਂਦੇ ਸੀ?
ਡੈਡੀ ਦਾ ਨਾਂ ਲੈ ਕੇ ਨਾ ਸੀ ਉਹਨਾਂ ਦੇ ਘਰੋਂ ਬੋਲਣ ਡੇ। ਮੈਂ ਕਿਹਾ ਆਹੋ, ਇਹ ਕੌਣ? ਮੈਂ ਕਿਹਾ ਉਹਨਾਂ ਦਾ ਮੈਂ ਬੇਟਾ ਬੋਲਣ ਡਿਆ।
ਅੱਛਾ।
ਆਂਦੇ ਤੁਸੀਂ ਪੰਜੀ ਲੱਖ ਕਰਜ਼ਾ ਲਿਆ ਬੈਂਕ 'ਚ ਤੇ ਇਹ ਤੁਸੀਂ ਮੋੜਿਆ ਹੈ ਨਹੀਂਗਾ।
ਨਾ ਪੁੱਤ, ਇਹਨਾਂ ਨੂੰ ਨਾ ਕਿਸੇ ਨੂੰ ਭੁਲੇਖਾ ਲੱਗ ਗਿਆ ਈ ਓ। ਅਸੀਂ ਤੇ ਕਿਸੇ ਦਾ ਇੱਕ ਰੁਪਈਆ ਨਹੀਂ ਦੇਣਾ, ਸਗੋਂ ਰਹਿੰਦੇ ਖੁੰਦੇ ਤੇਰੇ ਡੈਡੀ ਨੇ ਲੋਕਾਂ ਦੀਆਂ ਮਦਦਾਂ ਕੀਤੀਆਂ, ਤੈਨੂੰ ਪਤਾ ਤਾਂ ਹੈਗਾ ਵਾ।
ਉਹ ਮੰਮੀ ਨਹੀਂ, ਉਹਨਾਂ ਦਾ ਦਿਮਾਗ ਥੋੜੀ ਖਰਾਬ ਏ।
ਵੇ ਨੀ
ਅਗਲੇ ਨਾਂ ਲਿਆ ਡੈਡੀ ਦਾ।
ਦੱਸ, ਇਸ ਨਾਂ ਦੇ ਹੋਰ ਦੁਨੀਆ ਹੈ ਨੀ ਗੀ? ਤੂੰ ਤੇ ਨਿਆਣਾ ਵਾ ਤੇ ਨਿਆਣੇ ਵਾਲੇ ਕੰਮ ਹੀ ਕਰੀ ਜਾਂਦਾ ਵਾ।
ਉਹ ਨਹੀਂ ਮੰਮੀ, ਮੈਨੂੰ ਬੜਾ ਡਰ ਆਉਣ ਡਿਆ ਜੇ।
ਉਹ ਨਹੀਂ, ਡਰਨ ਵਾਲੀ ਕੋਈ ਗੱਲ ਹੀ ਨਹੀਂ।
ਕੋਈ ਕੋਈ ਹਜ਼ਾਰ ਨਹੀਂ, ਕੋਈ ਦੋ ਨਹੀਂ, ਸਿੱਧਾ ਪੰਜੀ ਲੱਖ ਵਾ।
ਉਹ ਨਹੀਂ ਨਹੀਂ ਪੁੱਤ, ਹਾਏ ਹਾਏ ਵੇ ਨਿਆਣਿਆ, ਨਾ ਏਦਾਂ ਕਰਿਆ ਕਰ। ਇਸ ਨਾਂ ਦਾ ਪਰਲੀ ਪੱਤੀ ਵੀ ਹੈਗਾ ਉਹ ਬੰਦਾ, ਹੋ ਸਕਦਾ ਉਹਦਾ ਹੋਵੇ ਤੇ ਉਹਨਾਂ ਨੂੰ ਭੁਲੇਖਾ ਲੱਗ ਗਿਆ, ਇਹਦਾ ਨੰਬਰ ਇੱਕ ਨੰਬਰ ਦਾ ਭੁਲੇਖਾ ਲੱਗ ਗਿਆ ਤੇ ਸਾਡੇ ਫੋਨ ਤੇ ਲੱਗ ਗਿਆ ਹੋਣਾ ਵਾ।
ਮੰਮੀ, ਤੁਸੀਂ ਤਾਂ ਇਦਾਂ ਕਹਿਤਾ, ਪਰ ਮੇਰੇ ਕੋਲ ਪੁੱਛ ਕੇ ਵੇਖੋ ਹਾਂ।
ਉਹ ਕੋਈ ਗੱਲ ਨਹੀਂ ਪੁੱਤ, ਜਿੰਨਾ ਤੇਰਾ ਮਾਂ ਪਿਓ ਜਿੰਦਾ ਨਾ, ਓਨਾ ਚਿਰ ਤੂੰ ਨਾ ਫਿਕਰ ਕਰ ਕਿਸੇ ਗੱਲ ਦਾ ਵੀ।
ਏਦਾਂ ਥੋੜੀ ਹੁੰਦਾ ਏ।
ਅਰਮਾਨ ਨਾਲ ਰੋਟੀ ਪਾਣੀ ਖਾ ਤੇ ਨਹਾ ਧੋ ਜਾ ਕੇ।
ਵੇਖ ਲਓ ਕਿਤੇ ਐਵੇਂ ਮੇਰੇ ਤੋਂ ਪਰਦਾ ਨਾ ਰੱਖਿਓ ਕਿਸੇ ਗੱਲ ਦਾ।
ਹਾਏ ਹਾਏ ਪੁੱਤ, ਤੇਰੇ ਤੋਂ ਪਰਦਾ ਕਿਹੜੀ ਗੱਲੋਂ ਰੱਖਣਾ ਵਾ? ਜੇ ਭਲਾ ਇਹੋ ਜਿਹਾ ਕੰਮ ਹੋਏ ਤਾਂ ਅਸੀਂ ਆਪਣਾ ਹੱਥ ਨਾ ਘੁੱਟੀਏ? ਇਹੋ ਜਿਹੀ ਗੱਲ ਕੋਈ ਹੈ ਹੀ ਨਹੀਂਗੀ, ਤੂੰ ਤੇ ਐਵੇਂ ਆਪਣੇ ਦਿਲ ਤੇ ਲਾ ਕੇ ਬਹਿ ਗਿਆ ਵਾਂ।
ਉਹੀ ਵੇਖ ਕੇ ਮੈਂ ਤਾਂ ਡਰ ਹੀ ਗਿਆ।
ਨਹੀਂ ਨਹੀਂ, ਡਰਨ ਦੀ ਨਹੀਂ ਕੋਈ ਲੋੜ ਵੀ ਹੈਗੀ ਤੈਨੂੰ। ਤੇ ਜਾ ਤੂੰ ਰੋਟੀ ਖਾ, ਨਾਲ ਨੂੰ ਕਹੇ ਤੇ ਰੋਟੀ ਮੈਂ ਪਕਾ ਕੇ ਰੱਖ ਆਈ ਆ। ਤੇ ਮੈਂ ਤਾਂ ਘੜੀ ਕੁ ਮੈਂ ਕਿਹਾ ਚੱਲ ਗਰਮੀ ਬੜੀ ਲੱਗਣ ਡਈ ਤਾਂ ਪੱਖਾ ਲਾ ਕੇ ਤੇ ਬਹਿ ਗਈ ਆਂ। ਕਿਸੇ ਗੱਲ ਦੀ ਤੂੰ ਮਾਸਾ ਦਿਲ ਦੇ ਵਿੱਚ ਟੈਨਸ਼ਨ ਨਹੀਂ ਲੈਣੀ ਆਪਣੀ ਤੇ, ਠੀਕ ਆ?
ਪਰ ਮੰਮੀ, ਜਦੋਂ ਉਹਨਾਂ ਪੰਜੀ ਲੱਖ ਕਿਹਾ ਨਾ, ਮੇਰੇ ਤੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ।
ਦੱਸ ਉਹ ਤੈਨੂੰ ਪਤਾ ਨਾ ਦੱਸਾਂ, ਕੋਈ ਗੱਲ ਨੀ ਗੀ, ਕੋਈ ਬਾਤ ਨੀ ਗੀ, ਇੱਕ ਰੁਪਈਆ ਨਹੀਂ ਆਪਾਂ ਕਿਸੇ ਦਾ ਦੇਣਾ ਤੇ ਤੂੰ ਬੇਫਿਕਰਾ ਰਹੋ ਬਸ।
ਡੈਡੀ ਆਉਂਦੇ ਤੇ ਗੱਲ ਕਰਿਓ ਸਹੀ ਇੱਕ ਵਾਰੀ।
ਕੋਈ ਨੀ, ਮੈਂ ਡੈਡੀ ਤੇਰੇ ਨੂੰ ਆਖਣਾ ਇੱਕ ਵਾਰੀ ਬੈਂਕ 'ਚ ਜਾ ਵੀ ਸਾਡੇ ਨੰਬਰ ਤੇ ਤੁਸੀਂ ਫੋਨ ਕਿਉਂ ਲਾਇਆ ਵਾ?
ਆਹੋ। ਚਲੋ, ਰੱਖਿਓ ਧਿਆਨ।
ਕੋਈ ਨੀ, ਇੱਥੇ ਰਹਿਣ ਦੇ, ਜੇ ਹੁਣ ਆਇਆ ਤੇ ਵੇਖੀ ਮੈਂ ਇਹਨਾਂ ਦੀ ਬੈਂਕ ਵਾਲਿਆਂ ਦੀ ਕਿੱਦਾਂ ਲਾਫਾ ਕਰਨੀ ਹੈ। ਐਵੇਂ ਜਿਹਦਾ ਜੀ ਕਰਦਾ ਚੁੱਕ ਕੇ ਫੋਨ ਲਾ ਦਿੰਦੇ ਨੇ। ਚੱਲ ਗਿਆ ਜਾਪਦਾ ਮੁੰਡਾ। ਦੱਸ ਇਹਦੇ ਪਿਓ ਦੇ ਕੰਮ ਵੇਖ ਵੀ ਜੇ ਫੋਨ ਵਾ ਤਾਂ ਤੂੰ ਕੋਲ ਰੱਖ, ਫੋਨ ਘਰ ਛੱਡ ਗਿਆ ਵਾ। ਮੁੰਡੇ ਨੇ ਫੋਨ ਚੁੱਕ ਲਿਆ ਤੇ ਭਾਵੇਂ ਓਦਾਂ ਪਰਦਾ ਖੁੱਲ ਜਾਂਦਾ। ਕੁਛ ਨੀ ਹਾਲ ਸਾਡੇ ਬੰਦੇ ਦਾ ਵੀ। ਤੇ ਦੱਸ ਮੁੰਡੇ ਨੇ ਕਿੰਨਾ ਫਿਕਰ ਕੀਤਾ ਸੀ, ਤੇ ਜੇ ਮੈਂ ਕਹਿ ਦਿੰਦੀ ਵੀ ਪੁੱਤ ਸੱਚੀ ਅਸੀਂ ਦੇਣੇ ਆ, ਤੇ ਮੁੰਡੇ ਨੇ ਤਾਂ ਓਦਾਂ ਹੀ ਗਸ਼ ਖਾ ਕੇ ਡਿੱਗ ਪੈਣਾ ਸੀ। ਚੱਲ ਕੋਈ ਨੀ, ਇਹਦਾ ਪਿਓ ਆਉਂਦਾ ਤਾਂ ਉਹਨੂੰ ਆਨੀ ਕੋਈ ਵਾਧਾ ਘਾਟਾ ਕਰ, ਕਿਸੇ ਪਾਸੇ ਨੂੰ ਲਾ, ਕੁਛ ਨੀ ਹੁੰਦਾ, ਹੁਣ ਮਰ ਹੀ ਜਾਣਾ ਵਾ। ਪਰ ਓਦਾਂ ਇਹ ਵੀ ਨਿਆ ਮੁੰਡੇ ਨੇ ਬੜਾ ਫਿਕਰ ਕੀਤਾ ਈ ਓ। ਚੱਲ ਇਹ ਵੀ ਚੰਗਾ ਹੋਇਆ ਮੈਂ ਪਰਦਾ ਪਾ ਗਈ ਆਂ, ਜੇ ਭਲਾ ਮੇਰੇ ਕੋਲ ਪਰਦਾ ਹੀ ਨਾ ਪਾਇਆ ਜਾਂਦਾ ਤਾਂ ਮੁੰਡੇ ਨੂੰ ਜੇ ਸ਼ੱਕ ਪੈ ਜਾਣਾ ਸੀ। ਚੱਲ ਕੋਈ ਨੀ, ਉੱਠਣੀ ਆ, ਜਾਨੀ ਆ ਬਾਹਰ, ਵੇਹਨੀ ਭਲਾ ਕੀ ਕਰਨ ਡਿਆ ਈ ਆ।
ਚੱਲ ਹੁਣ ਇਹ ਆ, ਇੰਨੇ ਨਾਲ ਹੁਣ ਇਹ ਆ ਵੀ ਚਾਰ ਦਿਨ ਕੱਢ ਜਾਣਗੇ, ਮੁੜ ਕੇ ਫਿਰ ਵੇਹਨਾ ਨਾ ਅੱਜ ਫਿਰ ਥੋੜਾ ਬਹੁਤਾ ਥਾਂ ਦੇ ਦਿੰਦੇ ਆ, ਹੋਰ ਕੀ ਆ। ਮੁੰਡੇ ਨੂੰ ਨਾ ਪਤਾ ਲੱਗਿਆ ਮੈਂ ਕਿਤੇ ਘਰ 'ਚ ਲੜਾਈ ਨਾ ਪੈ ਜਾਏ।
ਸ਼ੁਕਰ ਹੋਇਆ ਤੁਸੀਂ ਵੀ ਆ ਗਏ ਜੇ। ਪਾਣੀ ਲਿਆਵਾਂ?
ਉਹਨਾਂ ਹੀ ਪਾਣੀ ਨਹੀਂ ਮੈਂ ਪੀਣਾ। ਤੂੰ ਇੱਥੇ ਇਕੱਲੀ ਬੈਠੀ ਆ ਬਾਹਰ, ਕੀ ਗੱਲ?
ਤੁਹਾਨੂੰ ਮੈਂ ਕੀ ਦੱਸਾਂ, ਜਿਹੜੀ ਗੱਲ ਤੋਂ ਡਰਦੇ ਉਹੋ ਹੀ ਹੋ ਗਈ ਹੈ।
ਕਿਹੜੀ ਗੱਲ?
ਆ ਫੋਨ ਪੱਛੀ ਲੱਗਣਾ, ਨਾਲ ਲੈ ਜਾਣਾ ਸੀ।
ਓਹੋ, ਓਏ ਫੋਨ, ਮੇਰੀ ਗੱਲ ਸੁਣ, ਮੈਨੂੰ ਉਹ ਚੇਤਾ ਆਇਆ ਭੱਠੇ ਲਾਗੇ ਜਾ ਕੇ, ਫਿਰ ਮੈਂ ਹੁਣ ਮੈਂ ਮੁੜਨਾ ਕੀ ਆ, ਕਿੰਨਾ ਦੇ ਆ ਗਿਆ ਵਾਂ ਤੇ ਰਹਿ ਗਿਆ, ਫਿਰ ਕੀ ਹੋ ਗਿਆ?
ਫੋਨ ਆ ਗਿਆ ਸੀ ਬੈਂਕ ਵਾਲਿਆਂ ਦਾ ਇੱਥੇ।
ਫੇਰ?
ਆਹੋ, ਨਿਆਣੇ ਨਾ ਸੁਣਦੇ ਹੋਣ।
ਹਾਂ।
ਤੇ ਮੁੰਡੇ ਨੇ ਚੁੱਕ ਲਿਆ।
ਅੱਛਾ।
ਤੇ ਉਹਨਾਂ ਨੇ ਕਿਹਾ ਵੀ ਮਨਵੀਰ ਸਿੰਘ ਦੇ ਘਰੋਂ ਬੋਲਣ ਡੇ?
ਹੂੰ।
ਇਹਨੇ ਕਿਹਾ ਹਾਂਜੀ।
ਅੱਛਾ।
ਤੇ ਕਹਿੰਦੇ ਪੰਜੀ ਲੱਖ ਰੁਪਈਆ ਵਾ।
ਅੱਛਾ।
ਇਹ ਨਿਆਣੇ ਨੂੰ ਹੁਣ ਕੀ ਪਤਾ ਸੀ, ਇਹ ਕਹਿੰਦਾ ਨਾ, ਅਸੀਂ ਤੇ ਕਿਸੇ ਦਾ ਪੈਸਾ ਹੀ ਨਹੀਂ ਦੇਣਾ।
ਫੇਰ?
ਫਿਰ ਕੀ ਹੋਣਾ ਸੀ, ਮੁੰਡਾ ਫੋਨ ਲੈ ਕੇ ਮੇਰੇ ਕੋਲ ਆ ਗਿਆ।
ਹਾਂ।
ਫੋਨ ਤੋਂ ਅੱਧਾ ਗਿਆ ਕੱਟਿਆ ਤੇ ਆਂਦਾ ਮੰਮੀ ਬੈਂਕ ਚੋਂ ਫੋਨ ਆਇਆ ਤੇ ਇਦਾਂ ਕਹਿਣ ਡੇ। ਮੈਂ ਫਿਰ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਮੈਂ ਕਿਹਾ ਨਾ ਪੁੱਤ, ਸਾਡੇ ਪਿੰਡ 'ਚ ਹੋਰ ਵੀ ਨਾਂ ਕਿਹੜੇ ਹੈ ਨੀਗੇ, ਕਿੱਡਾ ਵੱਡਾ ਤੇ ਪਿੰਡ ਵਾ। ਮੈਂ ਕਿਹਾ ਦੂਜੀ ਪੱਤੀ 'ਚ ਵੀ ਹੈਗਾ ਤੇਰੇ ਡੈਡੀ ਦਾ ਨਾਂ।
ਬੜਾ ਕੰਮ ਖਰਾਬ ਹੋਇਆ ਹੈ।
ਹੈਂ?
ਜੇ ਪਤਾ ਲੱਗ ਜਾਂਦਾ ਅੱਜ ਲੜਾਈ ਪੈ ਗਈ।
ਮੈਂ ਤਾਂ ਬਹਾਨਾ ਮਾਰਿਆ, ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਸਾਡੇ ਪਿੰਡ 'ਚ ਤੁਹਾਡੇ ਨਾਂ ਦਾ ਕੋਈ ਹੋਰ ਹੈਗਾ ਕਿ ਹੈ ਨਹੀਂ।
ਜਿਹੜੀ ਬੈਂਕ 'ਚ ਹੁਣ ਮੈਂ ਹੋ ਕੇ ਆਇਆ ਨਾ, ਉੱਥੋਂ ਤਾਂ ਨਹੀਂ ਹੁਣ ਫੋਨ ਆਉਂਦਾ, ਕੱਢਣਗੇ ਥੋੜਾ ਜਿਹਾ ਟਾਈਮ।
ਹਾਂ। ਅੱਛਾ।
ਇਹ ਆ ਵੀ ਜਦੋਂ ਕਿਤੇ ਮੈਂ ਜਾਣ ਡਿਆ ਹਨਾ, ਉਦੋਂ ਹੀ ਕਿਤੇ ਆ ਗਿਆ ਹੋਣਾ ਮਗਰੋਂ।
ਤੇ ਮੁੰਡੇ ਦਾ ਤੇ ਇੰਨਾ ਕੁ ਮੂੰਹ ਛੇਤੀ ਆ ਗਿਆ ਕਿ ਤੁਸੀਂ ਕਿਤੇ ਘਰੋਂ ਹੀ ਨਿਕਲੇ ਜੀ।
ਛੇਤੀ ਹੈ ਨਾ? ਛੇਤੀ ਆ ਗਿਆ ਨਾ ਫੋਨ? ਇਹੋ ਗੱਲ ਹੋਈ, ਉਹਨੂੰ ਕਹਿਣਾ ਪੁੱਤ ਅਸੀਂ ਨੀ ਪੈਸਾ ਪੂਆ ਕਿਸੇ ਦਾ ਵੀ ਦੇਣਾ।
ਤੇ ਫੋਨ ਆ ਗਿਆ। ਮੈਂ ਕਿਹਾ ਵੀ ਤੇਰੇ ਪਿਓ ਨੇ ਲੈਣੇ ਹੋਣਗੇ, ਦੇਣੇ ਨਹੀਂ ਪੁੱਤ ਕਿਸੇ ਦੇ ਵੀ।
ਆਹੋ ਠੀਕ ਆ, ਵਧੀਆ ਗੱਲ ਕੀਤੀ।
ਮੈਂ ਮੈਂ ਤੇ ਉਹਨੂੰ ਬਸ ਇਹੋ ਹੀ ਕਿਹਾ, ਪੁੱਤ ਭੁਲੇਖਾ ਲੱਗ ਗਿਆ ਬੈਂਕ ਵਾਲਿਆਂ ਨੂੰ, ਇੱਕ ਅੱਖਰ ਵੀ ਗਲਤ ਲੱਗ ਗਿਆ ਸਾਡੇ ਘਰ ਲੱਗ ਗਿਆ।
ਹੂੰ।
ਮੈਂ ਨੀ ਪੈਰਾਂ ਦੇ ਪਾਣੀ ਪੈਣ ਦਿੱਤਾ, ਪਰ ਓਦਾਂ ਮੁੰਡੇ ਦੇ ਤੇ ਬੋਲੇ ਸੁੱਕ ਗਏ। ਤੇ ਜੇ ਭਲਾ ਉਹਨੂੰ ਸੱਚੀ ਪਤਾ ਲੱਗ ਜੇ ਤੇ ਦੱਸ ਸਾਡੇ ਘਰ ਤੇ ਲੜਾਈ ਪੈ ਜੇ ਨਾ।
ਚੱਲ ਕੋਈ ਗੱਲ ਨਹੀਂ, ਨਹੀਂ ਲੱਗਦਾ ਪਤਾ।
ਕਿਤੇ ਮੈਨੂੰ ਤਾਂ ਹੁਣ ਇਹ ਫਿਕਰ ਪਿਆ ਕਿਤੇ ਵਹੁਟੀ ਨਾ ਸੁਣ ਲੇ।
ਨਹੀਂ ਸੁਣਦੀ।
ਆਹੋ।
ਕੋਈ ਗੱਲ ਨਹੀਂ।
ਤੇ ਗੱਲ ਸੁਣੋ, ਮਹੀਨਾ ਤੋਂ ਕੱਢ ਜਾਣਗੇ ਤੁਹਾਡੇ ਕਹਿੰਦੇ ਤੇ ਮੁੜ ਕੇ ਦੇਣੇ ਕਿੱਥੋਂ ਆ?
ਹੂੰ।
ਇਹ ਵੀ ਕੋਈ ਹੱਲ ਕੀਤਾ ਜੇ।
ਚੱਲ ਕੋਈ ਨਹੀਂ, ਫਿਰ ਵੇਹਨੇ ਆ ਕੋਈ ਵਾਧਾ ਘਾਟਾ ਕਰਕੇ ਕੋਈ ਥੋੜਾ ਬਹੁਤਾ ਥਾਂ ਤਾਂ ਠਾਂ ਕਰ ਦਾਂਗੇ, ਹੋਰ ਕੀ ਆ।
ਆਹੋ।
ਮੁੰਡੇ ਨੂੰ ਕੋਈ ਬਹਾਨਾ ਬੁਨਾ ਲਾ ਦਾਂਗੇ, ਹੋਰ ਕੀ ਆ।
ਹਾਏ ਸੱਚੀ ਪੈਲੀ ਵੇਚਣੀ ਪਏਗੀ? ਕਹਿ ਤਾਂ ਮੈਂ ਦਿੰਨੀ ਹਾਂ, ਕੋਈ ਗੱਲ ਨਹੀਂ ਪੈਲੀ ਵੇਚ ਦਾਂਗੇ, ਪਰ ਜੇ ਸ਼ਰੀਕਾਂ ਨੇ ਪੈਲੀ ਕੱਲ ਨੂੰ ਲੱਲੀ ਤਾਂ ਟਰੈਕਟਰ ਜਦੋਂ ਵਗੇਗਾ ਇੱਕ ਤੇ ਸੱਪ ਲੇਟਣਾ ਵਾ।
ਸੱਪ ਤੇ ਲੇਟਣਾ, ਹੁਣ ਚਾਰਾ ਵੀ ਕੋਈ ਨਹੀਂ ਕਰੀਏ ਕੀ ਫਿਰ।
ਹੈਂ, ਉਹਨਾਂ ਨੇ ਤਾਂ ਸਗੋਂ ਆਕ- ਆਕੜ ਆਕੜ ਕੇ ਟਰੈਕਟਰ ਚਲਾਉਣੇ ਨੇ।
ਹਾਏ ਹਾਏ, ਇਹਦਾ ਪਿਓ ਤੇ ਸਵੇਰ ਦਾ ਬੰਬੀ ਤੇ ਗਿਆ ਵਾ। ਏਦਾਂ ਕਰਦੀ ਆ, ਸ਼ਰਨ ਨੂੰ ਕਹਿੰਨੀ ਆ ਵੀ ਪੁੱਤ ਚਾਹ ਬਣਾ ਦੇ, ਨਾਲ ਚਾਹ ਪਿਆ ਲਾਉਂਗੀ ਤੇ ਨਾਲੇ ਗੱਲ ਕਰ ਆਉਂਗੀ। ਸ਼ਰਨ, ਸ਼ਰਨ ਪੁੱਤ।
ਹਾਂਜੀ ਮੰਮੀ।
ਉਹ ਤਾਂ ਤੇਰਾ ਡੈਡੀ ਤੇ ਸਵੇਰ ਦਾ ਬੰਬੀ ਤੇ ਆ।
ਹਾਂਜੀ।
ਤੇ ਏਦਾਂ ਕਰ ਮੇਰੀ ਧੀ, ਤੂੰ ਨਾ ਕੱਪ ਕ ਚਾਹ ਬਣਾ ਦੇ ਤੇ ਨਾਲੇ ਮੈਂ ਤੇਰੇ ਪਿਓ ਨੂੰ ਚਾਹ ਪਿਆ ਲਾਉਂਗੀ ਤੇ ਨਾਲੇ ਉੱਥੇ ਬਹਿ ਕੇ ਗੱਲਬਾਤ ਕਰਾਂਗੀ ਸਾਰੀ।
ਚਲ ਕੋਈ ਨੀ, ਮੈਂ ਬਣਾ ਦਿੰਦੀ ਹਾਂ।
ਆਹੋ, ਛੇਤੀ ਕਰੀਂ ਜਰਾ ਕੁ ਚੱਕਾ।
ਕੋਈ ਨੀ, ਬਣਾ ਦਿੰਦੀ।
ਚੱਲ ਇਸੇ ਭੱਜ ਨਾਲ ਸਾਰੀ ਗੱਲ ਹੋ ਜਾਊਗੀ ਤੇ ਨਾਲੇ ਉਹ ਵੀ ਖੁਸ਼ ਹੋ ਜੂ ਵਿਚਾਰਾ। ਉਹਦੇ ਵੀ ਢਿੱਡ ਵਿੱਚ ਬਥੇਰੇ ਅਰਮਾਨ ਆ ਵੀ ਮੇਰਾ ਮੁੰਡਾ ਬਾਹਰ ਜਾਵੇ। ਲੋਕਾਂ ਵੱਲ ਜੋ ਵੇਖਦੇ ਹੋਏ ਵੀ ਕਦੀ ਕਿਸੇ ਦਾ ਚਲ ਗਿਆ, ਕਦੀ ਕਿਸੇ ਦਾ ਚਲ ਗਿਆ। ਚੱਲ ਸਾਡਾ ਵੀ ਜਾਊਗਾ ਕਿਤੇ, ਸਾਡੀ ਵੀ ਗਰੀਬਾਂ ਦੀ ਸੁਣੀ ਜਾਊਗੀ। ਚੱਲ ਮਨਾ ਚਾਹ ਬਣਾਉਂਦੀ ਕੁੜੀ, ਫਿਰ ਜਾਨੀ। ਹਾਏ ਹਾਏ, ਕਿੰਨਾ ਚਿਰ ਲਾਤਾ ਵਾ ਕੁੜੀ ਨੇ, ਪਤਾ ਨੀ ਕੀ ਕਰਨ ਡੈ ਪਈ ਆ। ਸ਼ਰਨ ਪੁੱਤ, ਬਣੀ ਨੀ ਚਾਹ? ਸ਼ਰਨ
ਬਣ ਗਈ, ਬਣ ਗਈ ਮੰਮੀ, ਆ ਲੋ।
ਲਿਆ ਦੇ, ਲਿਆ ਦੇ ਪੁੱਤ, ਇਹ ਨਾ ਹੋਵੇ ਮੈਂ ਚਾਹ ਇੱਥੋਂ ਮਜੇ ਇੱਥੋਂ ਨਿਕਲਾਂ, ਤੇਰਾ ਪਿਓ ਗੜੀ ਆ ਵੀ ਜਾਵੇ।
ਚਲ ਕੋਈ ਨੀ, ਆ ਲੋ, ਬਣ ਗਈ।
ਹੈਂ, ਚੱਲ ਮੈਂ ਕਿਹਾ ਜਾ ਕੇ ਵਿਚਾਰੇ ਨੂੰ ਦੱਸਣੀ ਆ ਤੇ ਖੁਸ਼ ਹੋ ਜੂ ਤੇਰਾ ਪਿਓ ਵੀ।
ਆਹੋ, ਨਹੀਂ ਤੁਸੀਂ ਨਾਲੇ ਚਾਹ ਦੇ ਆਓ ਡੈਡੀ ਨੂੰ।
ਹੈਂ, ਆਹੋ, ਚੱਲ ਤੂੰ ਵੇਖ ਲੈ ਮਾੜਾ ਮੋਟਾ ਕੰਮ ਰਸੋਈ ਦਾ ਤੇ ਮੈਂ ਫਿਰ ਚੱਲ ਜਾ।
ਕੋਈ ਨੀ।
ਆਪਣੀ ਧੁੱਪ ਵੀ ਕਿੰਨੀ ਚੜ ਗਈ ਆ, ਪਤਾ ਨੀ ਕੀ ਕਰਨ ਦੇ ਧੁੱਪੇ ਇੰਨੀ। ਹੁਣ ਬੰਦਾ ਟਾਈਮ ਨਾਲ ਆਪਣੇ ਘਰ ਨੂੰ ਆ ਜੇ, ਜੀ ਨੂੰ ਕੁਛ ਹੁੰਦਾ ਧੁੱਪੇ ਵੀ। ਕਈ ਵਾਰ ਕਿਹਾ ਵਾ ਕਿ ਛੇਤੀ ਘਰ ਆ ਜਾਇਆ ਕਰੋ, ਪਰ ਨਾ ਉੱਥੇ ਪਤਾ ਨੀ ਕੀ ਕਰਦੇ ਰਹਿੰਦੇ ਸਾਰਾ ਸਾਰਾ ਦਿਨ, ਸਮਝ ਨਹੀਂ ਆਉਂਦੀ ਮੈਨੂੰ। ਹਾਂ, ਸੰਨੀ ਦੇ ਡੈਡੀ ਉੱਥੇ ਲੱਗਣ ਡਏ ਆ।
ਚੱਲ ਤੂੜੀ ਤੇ ਪਾਤੀ ਆ, ਚੱਲ ਸ਼ਨੀ ਆਊਗਾ ਨਾ ਤੇ ਆਪੇ ਲੈ ਜਾਂਦਾ ਟੋਕੇ ਲਾ ਕੇ ਸੁਥਰੀ ਕਰਕੇ ਪਾ ਲੂਗਾ।
ਨਹੀਂ ਤੁਸੀਂ ਮੈਨੂੰ ਦੱਸੋ, ਦੁਪਹਿਰੇ ਜੋ ਖਪਦੇ ਰਹਿੰਦੇ ਜੇ ਇਕੱਲੇ ਇੱਥੇ ਤੇ ਟਾਈਮ ਨਾਲ ਘਰ ਨਹੀਂ ਆਇਆ ਜਾਂਦਾ? ਅੰਤਰੀ ਗੋੜੇ ਗੋੜੇ ਧੁੱਪ ਚੜੀ, ਬਿਮਾਰ ਹੋਣਾ ਵਾ।
ਉਹ ਮੈਨੂੰ ਤੇ ਇਹ ਗੱਲ ਸੀ, ਮੈਂ ਤੇ ਤਰਪਾਲ ਦਿੱਤੀ ਆ ਤੇ ਗਾੜੀ ਛਿੱਟਾ ਛਿੱਟਾ ਚਾਰ ਆ ਗਿਆ ਨਾ, ਤੁਹਾਡੀ ਤੂੜੀ ਖਰਾਬ ਹੋਈ ਨਹੀਂ ਆ। ਤੇ ਮੈਂ ਚੱਲ ਦੋ ਦੋ ਚਾਰ ਚਾਰ ਪੰਡਾ ਲੈ ਕੇ ਤੇ ਚੱਲ ਵਿਹਲਾ ਕਰਦੀ, ਮੁੜ ਕੇ ਛੇਤੀ ਆ ਜਾਣੀ ਦੂਜੀ ਨਾਲ ਅਗਲੀ ਨਾਲ ਆਪਣੇ ਤੂੜੀ ਵੀ।
ਮੇਰੀ ਗੱਲ ਸੁਣੋ, ਆ ਜਿਹੜੇ ਕੰਮ ਵਾ ਨਾ ਤੂੜੀਆਂ ਤਾੜੀਆਂ ਦੇ, ਇਹ ਠੰਡੇ ਠੰਡੇ ਕਰਿਆ ਕਰੋ।
ਹਾਂ
ਅੰਤਰਾ ਉੱਤੋਂ ਸੂਰਜ ਨੂੰ ਅੱਗ ਲੱਗੀ ਆ, ਉਧਰੋਂ ਤੁਹਾਨੂੰ ਕੰਮ ਦੀ ਸੁੱਝ ਜਾਂਦੀ ਆ।
ਉਹ ਚੱਲ ਯਾਰ ਕਰਨਾ ਤੇ ਪੈਣਾ ਹੀ ਆ, ਠੀਕ ਨੀ? ਸਵੇਰੇ ਕੀ ਤੇ ਕਵੇਲੇ ਕੀ।
ਕਵੇਲੇ ਨੀ ਨਾ ਮੁੜ ਕੇ ਤੁਹਾਨੂੰ ਪਤਾ ਨਾ ਝੱਟ ਹੀ ਬਿਮਾਰ ਹੋ ਜਾਂਦੇ ਜੇ। ਇੱਧਰ ਆਓ, ਚਾਹ ਪੀ ਲਓ ਘੁੱਟ, ਨਾਲੇ ਤੇ ਨਾਲੇ ਗੱਲ ਸੁਣੋ ਮੇਰੀ।
ਓਏ ਆਹੋ ਮੇਰੀ ਗੱਲ ਸੁਣ, ਤੂੰ ਇਸ ਤਰ੍ਹਾਂ ਕਰ ਚਾਹ ਘਰ ਲੈ ਜਾ, ਮੈਂ ਨਹਾ ਧੋ ਕੇ ਪੀਣਾ, ਇਸ ਤਰ੍ਹਾਂ ਅੰਦਰ ਵੀ ਗ- ਤੇਰਾ ਘਟਾ ਘੁਟਾ ਗਿਆ ਵਾ।
ਚੱਲ ਗੱਲ ਤੇ ਸੁਣ ਲਓ ਮੇਰੀ, ਘਰ ਜਾ ਕੇ ਪੀ ਲਿਓ।
ਹੈਂ ਚੱਲ ਚੱਲ ਆ ਜਾ।
ਆਜੋ, ਇੱਥੇ ਰੱਖ ਦੋ, ਮੁੜ ਕੇ ਪਾ ਲਿਓ।
ਆ ਰਾਜਨ ਇੱਥੇ ਆਪੇ ਮੁੰਡਾ ਆਊਗਾ ਤੇ ਕਰ ਦੂ। ਚਲੋ ਚੱਲ ਆ ਜਾ।
ਮੇਰੀ ਗੱਲ ਸੁਣੋ,
ਹਾਂ ਦੱਸ।
ਮੈਂ ਨਾ ਤੁਹਾਡੇ ਨਾਲ ਗੱਲ ਕਰਨ ਆਈ ਆ ਵੀ ਮੁੰਡੇ ਨੇ ਮਨਾ ਕਰਤਾ ਸੀਗਾ ਨਾ ਵੀ ਮੈਂ ਨੀ ਗਾ ਜਾਣਾ, ਤੇ ਅੱਜ ਨਾ ਮੰਨ ਗਿਆ ਵਾ।
ਹੂੰ ਆਹੋ।
ਮੈਨੂੰ ਆਂਦਾ ਮੰਮੀ ਤੁਸੀਂ ਜਿੱਦਾਂ ਕਹੋਗੇ ਨਾ ਮੈਂ ਉਦਾਂ ਹੀ ਕਰਨ ਨੂੰ ਤਿਆਰ ਵਾਂ।
ਅੱਛਾ।
ਤੇ ਤੁਸੀਂ ਨਾ ਹੁਣ ਏਦਾਂ ਕਰੋ, ਇਹੋ ਜਿਹੇ ਮੌਕੇ ਬਾਰ-ਬਾਰ ਨਹੀਂ ਮਿਲਦੇ ਹੁੰਦੇ।
ਹੂੰ
ਹੁਣ ਤੇ ਉਹਦੇ ਸਹੁਰੇ ਜ਼ਿੰਮੇਵਾਰੀ ਚੁੱਕਣ ਡਏ ਆ, ਠੀਕ ਵਾ ਨਾ? ਤੇ ਉਦਾਂ ਵੀ ਤੇ ਕੁਛ ਨਾ ਕੁਛ ਸੋਚਣਾ ਹੀ ਆ ਮੁੰਡੇ ਬਾਰੇ ਆਪਾਂ, ਤੇ ਉਹਨਾਂ ਕਿਹੜਾ ਕੁਛ ਮਾੜਾ ਸੋਚਣਾ ਵਾ। ਏਦਾਂ ਕਰੋ, ਪੈਸਿਆਂ ਦਾ ਜਿੱਦਾਂ ਵੀ ਇੰਤਜ਼ਾਮ ਹੁੰਦਾ ਵਾ ਨਾ ਤੇ ਤੁਸੀਂ ਕਰ ਲਓ, ਤੇ ਜੇ ਆਪਣੇ ਭਰਾ ਵੱਲ ਜਾਣਾ ਨਾ ਤੇ ਆਪਣੇ ਭਰਾ ਵੱਲ ਚੱਲ ਜਾਓ, ਮੈਨੂੰ ਕੋਈ ਇਤਰਾਜ਼ ਨਹੀਂ ਆ।
ਮੇਰੀ ਗੱਲ ਸੁਣ ਲਾ, ਭਰਾ ਵੱਲ ਤੇ ਮੈਂ ਚਲ ਜਾਨਾ ਵਾਂ, ਪਰ ਇੱਕ ਕੰਮ ਆ ਨਾ, ਮੇਰੇ ਘਰ ਲੜਾਈ ਪਈ ਨਹੀਂ ਮੁੜ ਕੇ।
ਉਹ ਨਹੀਂ ਪੈਂਦੀ ਲੜਾਈ, ਇਸੇ ਲੜਾਈ ਦੇ ਚੱਕਰ ਵਿੱਚ ਤੇ ਆਹ ਕੰਮ ਖਰਾਬ ਹੋਇਆ ਸਾਰਾ।
ਮੁੜ ਕੇ ਤੂੰ ਤੁਸੀਂ ਮਾਂ ਪੁੱਤਰ ਮੈਨੂੰ ਜੀਣ ਨੀ ਗਾ ਦੇਣਾ ਤੇ ਤੂੰ ਹਾਂ ਹਾਂ ਤਾਏ ਵੱਲ ਗਿਆ ਤੇ ਗਿਆ ਕਿਉਂ?
ਨਹੀਂ, ਜਦੋਂ ਹੁਣ ਅਸੀਂ ਆਪ ਕਹਿਣ ਡਏ ਆ, ਹੁਣ ਤੁਸੀਂ ਕੱਲ ਹੀ ਕਪੱਤ ਵਾਲੀਆਂ ਗੱਲਾਂ ਕਰਦੇ ਜੇ। ਚੱਲ ਜਾਓ ਕੋਈ ਨਹੀਂ, ਜੇ ਹਜ਼ਾਰ ਪੈਸੇ ਲਵਾਂਗੇ ਉਹਨਾਂ ਕੋਲ ਤੇ ਕੱਲ ਨੂੰ ਮੋੜ ਹੀ ਦੇਣੇ ਆ, ਅਸੀਂ ਕਿਹੜੇ ਰੱਖ ਲੈਣੇ ਆ। ਪਰ ਇੱਕ ਗੱਲ ਜੇ, ਕਿਤੇ ਨਾ ਕਰਜ਼ੇ ਕੁਰਜ਼ੇ ਦਾ ਨਾਂ ਨਾ ਲਿਓ, ਆਪਣੀ ਪੈਲੀ ਪੁਲੀ ਦਾ ਨਾਂ ਨਾ ਲਿਓ ਵੀ ਪੈਲੀ ਤੇ ਕਰਜ਼ਾ ਚੁੱਕ ਲਓ ਜਾਂ ਕਿੱਦਾਂ, ਇਹ ਗੱਲ ਨਾ ਮੰਨਿਓ।
ਮੋੜ ਹਾਂ ਨਹੀਂ ਉਹ ਨਹੀਂ ਕੌਲੀ
ਕਿਉਂ ਵੀ ਜੇ ਤੂੰ ਮੇਰੀ ਮਦਦ ਕਰ ਸਕਣਾ ਵਾ ਨਾ ਫੇਰ ਠੀਕ ਵਾ।
ਓਏ ਆਪ ਜੇ ਤੇਰੇ ਕੋਲ ਹੈਗੇ ਆ ਤੇ ਦੇ ਦੇ ਹਨਾ, ਵੀ ਮੈਂ ਕਰਜ਼ਾ ਕੁਰਜ਼ਾ ਨਹੀਂ ਉਹ ਭਰਾ ਲੈਣਾ ਹਨਾ।
ਆਹੋ, ਪਤਾ ਕੀ ਆ, ਹੁਣ ਥੋੜੇ ਬਹੁਤੇ ਸੰਨੀ ਦੇ ਸਹੁਰਿਆਂ ਨੇ ਵੀ ਦੇ ਦੇਣੇ ਆ, ਤੇ ਇਹਦੇ ਮਾਮੇ ਨੂੰ ਵੀ ਮੈਂ ਕਿਹਾ ਲੱਖ ਤੇ ਉਹ ਵੀ ਦਊਗਾ ਹੀ ਦਊਗਾ, ਠੀਕ ਵਾ ਨਾ?
ਹੂੰ ਹੂੰ ਅੱਛਾ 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 ਠੀਕ ਆ।
ਤੇ ਥੋੜੇ ਬਹੁਤੇ ਪੈਸੇ ਹੋਰ ਕਿਸੇ ਕੋ ਵੇਖ ਲੈਨੇ ਆ, ਤੇ ਜੇ ਬਹੁਤਾ ਨਹੀਂ ਨਾ ਤੇ ਤਿੰਨ ਕੁ ਲੱਖ ਰੁਪਈਆ ਇਹ ਦੇ ਦੇ ਤੁਹਾਡਾ ਭਰਾ, ਤੇ ਸਾਡਾ ਫਿਰ ਸਰ ਜਾਣਾ ਵਾ।
ਹਾਂ ਤਿੰਨ ਲੱਖੋਂ ਕੀ ਪਤਾ ਮੰਨਣਾ ਕਿ ਨਹੀਂ ਮੰਨਣਾ।
ਤੇ ਜਦੋਂ ਅਗਲਾ ਕਹਿੰਦਾ ਜੂਆ ਵੀ ਮੈਂ ਤੇਰਾ ਭਰਾ ਵਾਂ, ਮੇਰੇ ਤੋਂ ਚੰਗਾ ਤੇਰਾ ਕੋਈ ਸੋਚਦਾ ਨਹੀਂਗਾ, ਤਾਂ ਹੁਣ ਪਰਖਣ ਦਾ ਵੀ ਟਾਈਮ ਆ, ਨਾਲੇ ਪਰਖਿਆ ਜਾਊ ਭਰਾ ਤੁਹਾਡਾ।
ਗੱਲ ਇਹ ਨਾ, ਇਹ ਕਿਹੜਾ ਦਸ ਵੀਹ ਹਜ਼ਾਰ ਵਾ, ਤੂੰ ਤਿੰਨ ਲੱਖ ਸੁਣਾਉਣ ਡਈ ਆਂ। ਮੈਂ ਕਹਿੰਦਾ ਦੋ ਦੇ ਦੇ ਬੜਾ ਵਾ।
ਤੇ ਅਗਲੇ ਕਹਿੰਦੇ ਜੋ ਵੀ ਲੱਖਾਂ ਰੁਪਈਏ ਸਾਡੇ ਕੋਲ, ਲੱਖਾਂ ਲੱਖਾਂ ਦੇ ਤੇ ਫੋਨ ਫੜੇ ਉਹਨਾਂ ਨੇ, ਤੇ ਤਿੰਨ ਲੱਖ ਕੀ ਚੀਜ਼ ਉਹਨਾਂ ਦੇ ਗਾੜੀ? ਗੱਲ ਤੇ ਕਰਕੇ ਵੇਖੋ, ਨਾਲੇ ਤੁਹਾਨੂੰ ਪਤਾ ਲੱਗ ਜੂਗਾ ਭਰਾ ਤੁਹਾਡਾ ਕਿੰਨੇ ਕੁ ਪਾਣੀ ਚ ਵਾ।
ਉਹ ਤੇ ਗੱਲ ਤੇਰੀ ਠੀਕ ਵਾ।
ਠੀਕ ਵਾ ਨਾ?
ਹੁਣ ਸਵੇਰੇ ਜਾਵਾਂ ਕਿ ਅੱਜ ਜਾਵਾਂ?
ਚੱਲ ਕੋਈ ਨੀ, ਘਰ ਆਓ ਪਹਿਲਾਂ, ਨਹਾਓ ਧੋਵੋ, ਚਾਹ ਪਾਣੀ ਤੇ ਪੀਓ ਆਣ ਕੇ, ਫਿਰ ਚੱਲ ਜਿਓ ਠਹਿਰ ਕੇ।
ਆਹੋ ਹੁਣ ਮੁੰਡਾ ਮੰਨਦਾ ਵਾ?
ਮੁੰਡਾ ਮੰਨ ਗਿਆ ਵਾ, ਮੁੰਡਾ ਆਂਦਾ ਮੰਮੀ ਹੁਣ ਮੈਂ ਕੋਈ ਗੱਲ ਨਹੀਂ ਕਰਦਾ, ਹੁਣ ਜਿੱਦਾਂ ਤੁਸੀਂ ਕਹੋਗੇ ਮੈਂ ਉਦਾਂ ਹੀ ਕਰੂੰਗਾ।
ਉਹਨੂੰ ਆਖੀ ਉਹਨੂੰ ਆਖੀ ਅੱਗੇ ਵਾਂਗੂ ਨਾ ਪੈਸੇ ਇਕੱਠੇ ਕਰ ਲਈਏ ਤੇ ਫੇਰ ਮੁੜ ਕੇ ਪਾਣੀ 'ਚ ਬਹਿ ਜਾ ਵੀ ਮੈਂ ਨਹੀਂ ਜਾਣਾ ਕਿਤੇ।
ਨਹੀਂ ਨਹੀਂ, ਹੁਣ ਨਹੀਂ ਪੈਂਦਾ, ਨਹੀਂ ਪੈਂਦਾ।
ਹੈਂ
ਹੁਣ ਮੈਨੂੰ ਆਣ ਕੇ ਕਹਿਣ ਡਿਆ ਮੰਮੀ ਤੁਸੀਂ ਟੈਨਸ਼ਨ ਨਾ ਲਓ, ਚਲ ਆਓ ਘਰ ਤੇ ਚੱਲੀਏ।
ਯਾਰ ਪੱਕਾ ਕਰ ਲਾ, ਕਿਉਂਕਿ ਮੈਂ ਆਪਣੇ ਭਰਾ ਵੱਲ ਜਾਣਾ ਵਾ ਪੈਸੇ ਮੰਗਣ, ਠੀਕ ਨੀ?
ਤੁਸੀਂ ਟੈਨਸ਼ਨ ਨਾ ਲਓ, ਮੈਂ ਮੁੰਡੇ ਨਾਲ ਪੱਕੀ ਗੱਲ ਕਰਕੇ ਆਈ ਆ, ਹੁਣ ਨੀ ਮੁੰਡਾ ਮੁੱਕਰਦਾ ਆਪਣੀ ਜ਼ੁਬਾਨ ਤੋਂ, ਠੀਕ ਆ ਨਾ? ਜਾਓ ਤੁਸੀਂ ਆਪਣੇ ਭਰਾ ਵੱਲ ਬੇਫਿਕਰ ਹੋ ਕੇ, ਹੁਣ ਨੀ ਜਵਾਬ ਦਿੰਦਾ ਉਹ।
ਮੈਂ ਕਹਿਣਾ ਪਹਿਲਾਂ ਘਰ ਸਲਾਹ ਕਰ ਲਾ, ਮੇਰੀ ਬੇਇੱਜ਼ਤੀ ਨਾ ਕਰਾ ਦੀ।
ਮੈਂ ਸਲਾਹ ਕਰਕੇ ਸਾਰੀ ਗੱਲਬਾਤ ਪੱਕੀ ਕਰਕੇ ਫੇਰ ਹੀ ਤੁਹਾਡੇ ਵੱਲ ਆਈ ਆ, ਮੈਂ ਸ਼ਦੈਣ ਥੋੜਾ ਵਾਂ।
ਚਲੋ ਠੀਕ ਆ, ਜਾ ਫਿਰ ਵੇਖ ਲੈਂਦੇ ਹਿਸਾਬ ਲਾ ਕਿੱਦਾਂ ਕਰਨਾ।
ਆਹੋ ਚਲੋ।
ਜੀਵਨ।
ਹਾਂਜੀ।
ਮੈਂ ਚੱਲਿਆ ਫਿਰ ਵੀਰ ਵਾਲਾ।
ਅੱਛਾ, ਚੱਲੇ ਜੇ?
ਆਹੋ।
ਚੱਲ ਕੋਈ ਨਹੀਂ, ਜਾਓ ਫਿਰ, ਤੇ ਜੇ ਕਹੋ ਤੇ ਮੈਂ ਤੁਹਾਡੇ ਨਾਲ ਜਾਵਾਂ।
ਮੇਰੀ ਸੁਣ ਲੈ ਗੱਲ, ਤੇਰੇ ਕਿਹਾ ਨਾ ਤੇਰੇ ਮੂੰਹ ਚੋਂ ਗੱਲਬਾਤ ਨਿਕਲ ਜੇ ਸਾਰਾ ਕਹਾਣੀ ਖਰਾਬ ਹੋ ਜੇ।
ਦੱਸ ਮੇਰੇ ਗਿਆ ਕਿਹੜੀ ਗੱਲ ਅੰਤਰੀ ਖਰਾਬ ਹੋ ਜਾਣੀ ਆ? ਮੈਂ ਉਹਨਾਂ ਨੂੰ ਕੀ ਆਨੀ ਆ, ਉਦਾਂ ਹੀ ਨਾ ਮੇਰੀ ਜਠਾਣੀ ਦਾ ਸੁਭਾਅ ਹੋ ਜਿਹਾ ਵਾ, ਮੈਨੂੰ ਵੇਖ ਕੇ ਤਾਂ ਪਤਾ ਨਹੀਂ ਉਹਨੂੰ ਕੀ ਹੋ ਜਾਂਦਾ ਵਾ।
ਮੈਨੂੰ ਪਤਾ ਵਾ ਨਾ।
ਚੱਲ ਕੋਈ ਨਹੀਂ, ਮੈਂ ਕੀ ਕਰਨਾ ਜਾ ਕੇ, ਗੱਲ ਤਾਂ ਤੁਸੀਂ ਆਪਣੇ ਭਰਾ ਨਾਲ ਕਰਨੀ ਆ ਤੇ ਕਰ ਲਿਓ।
ਗੱਲ ਤੇ ਇਹ ਆ ਨਾ ਵੀ ਤੂੰ ਕਿਹੜੀ ਵੀ ਭਰਜਾਈ ਨਾਲ ਗੱਲ ਕਰਨੀ ਹੈ, ਠੀਕ ਨੀ? ਗੱਲ ਤੇ ਮੇਰੇ ਤੇ ਭਰਾ ਮੇਰੇ ਦੀ ਆ।
ਆਹੋ।
ਤੂੰ ਉਰੇ ਵਾਰ ਮਾਰ ਕੇ ਮੈਂ ਸਾਰੀ ਗੱਲ ਦੱਸ ਦੇਣੀ ਪਿਆ ਗੱਲ ਵਾ ਵੀ ਇੰਨੇ ਕੇ ਪੈਣ ਦੀ ਲੋੜ ਆ ਮੇਰੇ ਯਾਰ, ਮਦਦ ਕਰਦੇ ਯਾਰ ਹੈ।
ਚੱਲ ਕੋਈ ਗੱਲ ਨਹੀਂ।
ਤੇ ਕੋਈ ਨੀ, ਸਾਲ ਖੰਡ ਬਾਅਦ ਤੁਹਾਨੂੰ ਦੇ ਦਾਂਗੇ।
ਕਿਉਂ ਵੀ ਜਦੋਂ ਮੁੰਡਾ ਕਮਾਉਣ ਡਿਆ ਪਿਆ ਨਾ, ਜਾਂਦਿਆਂ ਪਹਿਲਾਂ ਤੇਰੇ ਪੈਸੇ ਲਾਉਂਗਾ ਮੈਂ।
ਓਏ ਆਹੋ, ਇਸ ਤਰ੍ਹਾਂ ਹੀ ਕਹਿਣਾ ਵਾ ਤੇ।
ਠੀਕ ਵਾ ਨਾ?
ਆਹੋ।
ਇਹੋ ਗੱਲ ਕਰਿਓ ਹੁਣ ਜਾ ਕੇ।
ਠੀਕ ਹੈ, ਠੀਕ ਹੈ।
ਆਹੋ, ਤੇ ਤੇਰੇ ਮੈਂ ਪਹਿਲਾਂ ਲਾਉਂਗਾ, ਬਾਕੀ ਬਾਅਦ ਚ ਕਰੂੰਗਾ ਸਭ ਕੁਛ।
ਹੂੰ ਹੂੰ।
ਤੇ ਬਸ ਇੰਨੀ ਕੁ ਮਦਦ ਸਾਡੀ ਕਰਦੇ, ਚੱਲ ਸਾਡਾ ਵੀ ਕੰਮ ਬਣ ਜਾਊਗਾ।
ਓਏ ਆਹੋ, ਮਹਾ ਮਹਾ ਕੰਮ ਰੋਖ ਆਇਆ ਵਾ ਹੈ।
ਠੀਕ ਆ। ਹਾਂ, ਆਹੋ, ਤੇ ਤੁਸੀਂ ਬਾਕੀ ਮੁੰਡੇ ਦੀ ਫਿਕਰ ਨਾ ਕਰੋ, ਮੁੰਡਾ ਪੂਰਾ ਕਹਿੰਦਾ ਵੀ ਮੈਂ ਮੰਮੀ ਜਾਊਂਗਾ ਹੁਣ, ਹੁਣ ਨਹੀਂ ਮੈਂ ਆਪਣੀ ਜ਼ੁਬਾਨ 'ਚ ਕੋਈ ਗੱਲ ਸੁਣੋਗੇ ਤੁਸੀਂ, ਠੀਕ ਆ?
ਚਲੋ।
ਆਹੋ, ਬੇਟੈਨਸ਼ਨ ਹੋ ਜਾਓ ਹੁਣ ਤੇ ਤੁਸੀਂ ਜਾਓ, ਭਰਾ ਆਪਣੇ ਨਾਲ ਗੱਲ ਕਰਾਓ ਸਾਰੀ, ਤੇ ਜੇ ਪੈਸੇ ਮਿਲ ਗਏ ਤੇ ਆਪਾਂ ਅੱਗੇ ਗੱਲ ਤੋਰੀਏ ਤੇ ਚੱਲੀ ਵੀ ਜਾਣਾ ਆਪਣੇ ਫਿਰ।
ਓਏ ਆਹੋ, ਇਸ ਤਰ੍ਹਾਂ ਪੈਸੇ ਜਦੋਂ ਹੱਥ 'ਚ ਹੋਣਗੇ ਤੇ ਫੇਰ ਹੀ ਗੱਲ ਬਣਨੀ ਕਿਸੇ ਨਾ ਕਿਸੇ ਪਾਸੇ।
ਆਹੋ, ਫੇਰ ਹੀ ਅਸੀਂ ਵੀ ਗੱਲ ਕਰੀਏ ਉਹਨਾਂ ਨਾਲ।
ਪੈਸੇ ਵੀ ਜਿੱਦਾਂ ਮਰਜ਼ੀ ਉਹਦਾ, ਜਿਉਂ ਲੋਕੀ ਝੂਠ ਬੋਲੇ ਜਾਂਦੇ, ਅਗਲੇ ਪਹਿਲੋਂ ਲੈਂਦੇ ਹੀ।
ਨਹੀਂ, ਪੈਸੇ ਤੇ ਪਹਿਲਾਂ ਲੈਂਦੇ ਆ।
ਆਹੋ।
ਚਲੋ ਜਾਓ ਫਿਰ ਤੁਸੀਂ, ਲੇਟ ਕਰਨ ਹੁੰਦੇ ਜੇ।
ਚੱਲ ਠੀਕ ਹੈ, ਚੰਗਾ, ਚੱਲ ਠੀਕ ਆ।
ਚੱਲ ਹੁਣ ਨਾ ਮੰਨ ਜਾਵੇ ਭਰਾ ਇਹਨਾਂ ਦਾ, ਦੇ ਦੇਣ ਸਾਨੂੰ ਪੈਸੇ ਤੇ ਚੱਲ ਸਾਡੇ ਪੁੱਤ ਦੀ ਵੀ ਕਿਤੇ ਸੁਣੀ ਜਾਵੇ, ਕਿਤੇ ਸਾਡੇ ਵੀ ਦਿਨ ਬਦਲ ਹੀ ਜਾਣ। ਮਾਲਕ ਸੱਚੇ ਪਾਤਸ਼ਾਹ ਮਿਹਰ ਹੀ ਕਰੀ ਹੁਣ ਤੂੰ।